ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਬਟਾਲਾ ਸ਼ਹਿਰ ਦੇ ਵਿੱਚ, ਜਿੱਥੇ ਕਿ ਆਮ ਆਦਮੀ ਪਾਰਟੀ ਨੂੰ ਲੈ ਕੇ ਬਹੁਤ ਵਧੀਆ ਇੱਕ ਵੱਡਾ ਹੁੰਗਾਰਾ ਮਿਲ ਰਿਹਾ ਹੈ। ਸੋ ਗੱਲਬਾਤ ਕਰੀਏ ਆਪਾਂ ਅੱਜ ਦੀ, ਤਾਂ ਅੱਜ ਦੇ ਦਿਨ ਮਾਨਿਕ ਮਹਿਤਾ ਜੀ ਨੇ ਚੇਅਰਮੈਨ ਮਾਰਕੀਟ ਕਮੇਟੀ ਦੇ ਚੁਣੇ ਗਏ ਨੇ।
ਮੈਂ ਅੱਜ ਦੇ ਦਿਨ ਬਾਰੇ ਬਟਾਲਾ ਵਾਸੀਆਂ ਨੂੰ ਪਹਿਲਾਂ ਤੇ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਬੜੀ ਵੱਡੀ ਲੀਡ ਦੇ ਕੇ ਜਿਤਾਇਆ ਸੀ ਔਰ ਪੰਜਾਬ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਜਿਹੜੀ ਬਣੀ, ਅੱਜ ਉਹਦਾ ਨਤੀਜਾ ਹੈ। ਅਕਸਰ ਕਹਿੰਦੇ ਬਦਲਾਅ ਕੀ ਆਇਆ, ਬਦਲਾਅ ਕੀ ਆਇਆ, ਪਰ ਅੱਜ ਮੈਂ ਦੱਸਣਾ ਚਾਹੁੰਦਾ ਵੀ ਅਸਲ ਬਦਲਾਅ ਇਹ ਆਇਆ, ਜਿਹੜਾ ਅੱਜ ਮਾਰਕੀਟ ਕਮੇਟੀ ਦੀ ਕੁਰਸੀ ਦੇ ਉੱਤੇ ਜਿਹੜਾ ਮਾਨਿਕ ਮਹਿਤਾ ਆਮ ਘਰ ਦੇ ਵਿੱਚੋਂ ਜਿਹੜਾ ਉੱਠਿਆ, ਜਿਹਨੇ ਕਦੀ ਸਿਆਸਤ ਬਾਰੇ ਨਹੀਂ ਸੀ ਸੋਚਿਆ, ਜਿਹਨੇ ਕਦੀ ਰਾਜਨੀਤੀ ਆਉਣ ਦੇ ਬਾਰੇ ਉਹਦਾ ਚਿੱਤ ਚੇਤਾ ਵੀ ਕੋਈ ਸੁਪਨਾ ਤੱਕ ਨਹੀਂ ਲਿਆ ਸੀ, ਪਰ ਹਾਂ ਆਪਣੀ ਨੇਕ ਮਿਹਨਤ ਨਾਲ ਰਾਤ ਦਿਨ ਉਹਨੇ ਮਿਹਨਤ ਕੀਤੀ ਹੈ। ਅੱਜ ਉਹਦੀ ਮਿਹਨਤ ਦਾ ਨਤੀਜਾ ਜਿਹੜਾ ਹੈ, ਅੱਜ ਉਹ ਮਾਰਕੀਟ ਕਮੇਟੀ ਦੀ ਕੁਰਸੀ ਤੇ ਜਿਹੜਾ ਬਤੌਰ ਬੈਠਾ ਔਰ ਚੇਅਰਮੈਨ ਜਿਹੜਾ ਪਾਰਟੀ ਨੇ ਉਹਨੂੰ ਨਿਯੁਕਤ ਕੀਤਾ ਹੈ। ਕਿਉਂਕਿ ਮੈਂ ਅਕਸਰ ਦੇਖਿਆ ਇਹਨਾਂ ਕੁਰਸੀਆਂ ਤੇ ਕਈਆਂ ਕਈਆਂ ਦੀਆਂ ਵਿਚਾਰਿਆਂ ਦੀਆਂ ਉਮਰਾਂ ਲੰਘ ਜਾਂਦੀਆਂ ਨੇ, ਜਿਹੜਾ ਇਹ ਕੁਰਸੀਆਂ ਤੇ ਬੈਠਾ ਨਹੀਂ ਜਾਂਦਾ, ਪਰ ਅੱਜ ਪਾਰਟੀ ਨੇ ਇਹਦੀ ਮਿਹਨਤ ਸਦਕਾ ਇਹਨੂੰ ਮਾਣ ਦਿੱਤਾ। ਸਭ ਤੋਂ ਵੱਡਾ ਬਦਲਾਅ ਇਹ ਆਇਆ ਵੀ ਸਾਡੀ ਪਾਰਟੀ ਦੇ ਵਿੱਚ ਕੰਮ ਕਰਨ ਵਾਲਿਆਂ ਦੀ ਕਦਰ ਹੈ। ਸੋ ਅੱਜ ਅਸੀਂ ਸਾਰਾ ਪਰਿਵਾਰ ਰਲ ਕੇ ਅਸੀਂ ਇਹਨੂੰ ਵਧਾਈ ਵੀ ਦੇਣਾ ਹੈ ਤੇ ਕੁਰਸੀ ਤੇ ਬਿਠਾਉਣ ਵੀ ਆਏ ਹਾਂ, ਤੇ ਇਹੋ ਬੇਨਤੀ ਕਰਦੇ ਹਾਂ ਵੀ ਤਗੜਾ ਹੋ ਕੇ ਜਿਹੜਾ ਹੁਣ ਤੈਨੂੰ ਜ਼ਿੰਮੇਵਾਰੀ ਮਿਲੀ ਹੈ ਉਹ ਇਮਾਨਦਾਰੀ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾਵੇ, ਤਾਂ ਜੋ ਕਿ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਬਣੇ ਔਰ ਲੋਕਾਂ ਦੇ ਵਿੱਚ ਜਿਹੜੀ ਕੋਈ ਦਿੱਕਤਾਂ ਆ ਰਹੀਆਂ ਸੀ ਮਾਰਕੀਟ ਕਮੇਟੀ ਨੂੰ ਲੈ ਕੇ, ਕੋਈ ਕਮੀਆਂ ਨਜ਼ਰ ਆ ਰਹੀਆਂ ਸੀ, ਉਹ ਸਾਰੀਆਂ ਕਮੀਆਂ ਨੂੰ ਅਸੀਂ ਜਿਹੜਾ ਉਹ ਦੂਰ ਕਰਾਂਗੇ ਜੀ। ਸਾਰਾ
ਪ੍ਰਤਾਪ ਬਾਜਵਾ ਵੀ ਇਸ ਵਾਰ ਬੜਾ ਬੋਲੇ ਜੀ, ਪੁੱਠੀ ਸਿੱਧੀ ਲੈਂਗੁਏਜ।
ਕੀ ਬੋਲੇ ਪ੍ਰਤਾਪ ਸਿੰਘ ਬਾਜਵਾ?
ਉਹ ਜਿਹੜੇ ਤੁਹਾਡੇ ਐਮਐਲਏ ਨੂੰ ਵੀ ਤੂੰ ਕਰਕੇ ਤੇਰੇ ਕਹਿਣ ਤੇ ਮੈਂ ਮਾਫੀ ਮੰਗਦਾ।
ਸੀਚੇਵਾਲ ਬਾਰੇ ਵੀ ਬੋਲੇ ਜੀ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਦੇਖੋ ਵਿਰੋਧੀ ਧਿਰਾਂ ਨੇ ਰਾਜਨੀਤੀ ਲੀਡਰਾਂ ਦਾ ਤੇ ਸਤਰ ਜਿਹੜਾ ਸੀ ਉਹ ਤੇ ਤੁਹਾਨੂੰ ਪਤਾ ਹੀ ਹੈ ਨੀਵਾਂ ਕੀਤਾ ਹੀ ਕੀਤਾ ਸੀ, ਪਰ ਦੁੱਖ ਦੀ ਗੱਲ ਇਹ ਹੈ ਉਹਨਾਂ ਦਾ ਤੁਹਾਨੂੰ ਸਾਰਾ ਅੰਦਰ ਦੀ ਰੂਹਾਨੀਅਤ ਵੇਖਣ ਨੂੰ ਨਜ਼ਰ ਆਊਗੀ ਵੀ ਇੱਕ ਸੰਤ ਸੀਚੇਵਾਲ ਜੀ ਜਿਹੜੇ ਤੁਸੀਂ ਗੱਲ ਕਰ ਰਹੇ ਹੋ, ਹੁਣੇ ਪੁੱਛਿਆ ਤੁਸੀਂ, ਸੰਤ ਸੀਚੇਵਾਲ ਜੀ ਉਹ ਉਹ ਨੇ ਜਦੋਂ ਦਰਿਆਵਾਂ ਦੇ ਬੰਨ ਟੁੱਟੇ ਸੀ, ਪਿੰਡਾਂ 'ਚ ਹੜ੍ਹ ਆ ਚੁੱਕੇ ਸੀ, ਇਹ ਨਹੀਂ ਬਤੌਰ ਉਹ ਹੁਣ ਕੰਮ ਕਰ ਰਹੇ ਨੇ, ਉਹ ਲੰਮੇ ਸਮੇਂ ਤੋਂ ਇੱਕ ਸੇਵਾ ਕਰ ਰਹੇ ਨੇ, ਸੰਤ ਰੂਪ ਨੇ ਉਹ। ਪਰ ਦੁੱਖ ਇਸ ਗੱਲ ਦਾ ਹੈ, ਚਲੋ ਸਿਆਸਤਦਾਨਾਂ ਨੂੰ ਭੰਡਣਾ ਹੈ ਭੰਡੀ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਤੁਸੀਂ ਸਾਨੂੰ ਨਿੰਦਣਾ ਹੈ ਨਿੰਦੀ ਜਾਓ, ਕਿਉਂਕਿ ਕੰਮ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ, ਇਹਨਾਂ ਕੋ ਕੰਮ ਹੋਏ ਹੁੰਦੇ ਤੇ ਅੱਜ ਸਾਨੂੰ ਨਿੰਦਣ ਦੀ ਵੀ ਲੋੜ ਨਾ ਪੈਂਦੀ ਇਹਨਾਂ ਨੂੰ। ਪਰ ਦੁੱਖ ਇਸ ਗੱਲ ਦਾ ਲੱਗਾ ਜਦੋਂ ਸੰਤ ਸੀਚੇਵਾਲ ਤੇ ਵੀ ਉਂਗਲਾਂ ਚੁੱਕਣੀਆਂ ਸ਼ੁਰੂ ਕੀਤੀਆਂ ਨਾ, ਉਦੋਂ ਦੁੱਖ ਲੱਗਾ। ਪਰ ਇਸ ਗੱਲ ਦਾ ਸਾਰੇ ਪੰਜਾਬ ਨੇ ਇੱਕ ਰੋਸ ਜਤਾਇਆ ਵੀ ਇੱਕ ਵਧੀਆ ਕੰਮ ਕਰਨ ਵਾਲੇ ਇਨਸਾਨ ਤੇ ਵੀ ਜੇ ਉਂਗਲਾਂ ਚੁੱਕਦੇ ਆ ਤੇ ਕਾਂਗਰਸ ਪਾਰਟੀ ਦੀ ਸੋਚ ਕੀ ਹੋਊਗੀ, ਕਿਉਂਕਿ ਸ਼ੁਰੂ ਤੋਂ ਇਹਨਾਂ ਦਾ ਰਵੱਈਆ ਇਹ ਹੋ ਰਿਹਾ, ਚਾਹੇ ਦਰਬਾਰ ਸਾਹਿਬ ਦੀ ਗੱਲ ਕਰ ਲਈਏ, ਕੋਈ ਵੀ ਗੱਲ ਕਰ ਲਈਏ, ਕਾਂਗਰਸ ਸ਼ੁਰੂ ਤੋਂ ਜਿਹੜੀ ਆ ਇਹ ਸੰਤਾਂ ਦੇ, ਗੁਰੂਆਂ, ਸਾਡੇ ਗੁਰਦੁਆਰਿਆਂ ਦੇ ਉਲਟ ਹੀ ਰਹੇ ਨੇ। ਸੋ ਮੈਂ ਸਖਤ ਸ਼ਬਦਾਂ 'ਚ ਇਹਦੀ ਨਿੰਦਾ ਕਰਦਾ।
ਐਮਐਲਏ ਸਾਹਿਬ, ਬਜਟ ਸੈਸ਼ਨ ਬਜਟ ਸੈਸ਼ਨ ਨੂੰ ਕਿਵੇਂ ਦੇਖਦੇ ਆਪਾਂ ਓਵਰਆਲ?
ਗਿਆਰਾਂ ਸੌ ਰੁਪਈਏ ਨੂੰ ਲੈ ਕੇ ਬੜਾ ਕੰਮ ਚੁੱਕਦੇ ਆ ਜੀ ਵਿਰੋਧੀ।
ਬਜਟ ਸੈਸ਼ਨ ਬਹੁਤ ਵਧੀਆ ਹੋਇਆ ਜੀ, ਔਰ ਬਤੌਰ ਸਭ ਤੋਂ ਵੱਡੀ ਗੱਲ ਹੈ ਵੀ ਕਿਸੇ ਤੇ ਬੋਝ ਨਹੀਂ ਪਿਆ। ਮੈਨੂੰ ਇਹ ਦੱਸੋ, ਅੱਗੇ ਜਦੋਂ ਬਜਟ ਆਉਣਾ ਹੁੰਦਾ ਸੀ ਤੇ ਪਹਿਲਾਂ ਇਹ ਸੋਚਦੇ ਸੀ ਵੀ ਵੇਖਿਓ ਕਿਤੇ ਨਵਾਂ ਹੀ ਕੋਈ ਬੋਝ ਨਾ ਪੈ ਜੇ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ ਵੀ ਸਾਰਾ ਪੰਜਾਬ ਜਿਹੜਾ ਉਹਨੂੰ ਇਹ ਮਹਿਸੂਸ ਹੁੰਦਾ ਵੀ ਸਾਨੂੰ ਜਦੋਂ ਵੀ ਬਜਟ ਆਇਆ ਸਾਨੂੰ ਰਾਹਤ ਹੀ ਮਹਿਸੂਸ ਹੋਣੀ ਆ। ਹਰ ਪੱਖੋਂ, ਸਿੱਖਿਆ ਦੇ ਮਨਾਰ ਤੋਂ, ਖੇਡਾਂ ਦੇ ਮਨਾਰ ਤੋਂ, ਖੇਤੀਬਾੜੀ ਦੇ ਮਨਾਰ ਤੋਂ, ਹਰ ਪੱਖੋਂ ਜਿਹੜਾ ਬਜਟ ਦੇ ਵਿੱਚ ਉਹਦਾ ਬਜਟ ਜਿਹੜਾ ਰੱਖਿਆ ਗਿਆ। ਚਾਹੇ ਬਿਜਲੀ ਵਿਭਾਗ ਦੀ ਗੱਲ ਕਰੀਏ, ਸੱਤ ਹਜ਼ਾਰ ਸੱਤ ਸੌ ਤੇਰਾਂ ਦੇ ਕਰੀਬ ਕਰੋੜ ਰੁਪਇਆ ਜਿਹੜਾ ਬਜਟ ਦੇ ਵਿੱਚ ਰੱਖਿਆ ਗਿਆ ਬਿਜਲੀ ਵੱਲੋਂ। ਹੁਣ ਮੈਂ ਦੱਸਣਾ ਚਾਹੁੰਦਾ ਵਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਸੁਹਿਰਦ ਹੈ। ਅੱਗੇ ਵੀ ਸਰਕਾਰਾਂ ਰਹੀਆਂ ਨੇ, ਕਿੰਨਾ ਕੁ ਲੋਕਾਂ ਦੇ ਹਿੱਤਾਂ ਲਈ ਕੰਮ ਹੋਇਆ।
ਸਪੋਰਟਸ ਦਾ ਕੋਟਾ ਬਹੁਤ ਜ਼ਿਆਦਾ ਵਧਾਇਆ, ਇੱਕ ਹਿਸਟੋਰੀਕਲ ਫੈਸਲਾ ਸੀ।
ਮੈਂ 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 ਤੁਹਾਨੂੰ ਦੱਸਣਾ ਚਾਹੁੰਦਾ ਜੀ, ਸਾਡੀ ਕੋਸ਼ਿਸ਼ ਇਹ ਹੈ ਸਕੂਲ, ਖੇਡਾਂ ਜਿੰਨੀਆਂ ਪ੍ਰਮੋਟ, ਪੰਜਾਬ ਕੀ ਸੀ? ਪੰਜਾਬ ਰੰਗਲਾ ਪੰਜਾਬ ਸੀ, ਪੰਜਾਬ ਖੇਡਾਂ ਨਾਲ ਜਾਣਿਆ ਜਾਂਦਾ ਪੰਜਾਬ ਸੀ। ਪਰ ਦੁੱਖ ਦੀ ਗੱਲ ਹੈ, ਪੁਰਾਣੀਆਂ ਸਰਕਾਰਾਂ ਇਹਨਾਂ ਦੀ ਕੀ ਦੇਣ ਰਹੀ, ਪੰਜਾਬ ਨੂੰ ਨਸ਼ੇ ਵਾਲਾ ਪੰਜਾਬ ਬਣਾ ਦਿੱਤਾ, ਪੰਜਾਬ ਦੇ ਵਿੱਚ ਮਾਹੌਲ ਹੀ ਇੱਕ ਵੱਖਰਾ ਕ੍ਰੀਏਟ ਕਰ ਦਿੱਤਾ। ਅੱਜ ਤਿੰਨ ਸਾਲ ਹੋਏ ਨੇ, ਮੈਂ ਤੁਹਾਨੂੰ ਸਾਰੇ ਪੱਤਰਕਾਰਾਂ ਨੂੰ ਪੁੱਛਣਾ ਚਾਹੁੰਦਾ ਕਿ ਆ ਜਿਹੜਾ ਨਸ਼ੇ ਦੀ ਦੇਣ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਦੇਣ ਹੈ, ਕਿੰਨਾ ਦੀ ਦੇਣ ਹੈ? ਇਹ ਅਕਾਲੀ ਦਲ ਦੇ ਰਾਜ 'ਚ ਪੈਦਾ ਹੋਇਆ, ਅਕਾਲੀ ਦਲ ਨੇ ਇਹਨੂੰ ਵੱਡਾ ਕੀਤਾ, ਕਾਂਗਰਸੀਆਂ ਨੇ ਪਾਣੀ ਪਾਇਆ। ਅੱਜ ਇਹਨਾਂ ਦੇ ਜਿਹੜੇ ਉਹ ਕੰਡੇ ਆ ਉਹ ਸਾਡੇ ਅੱਗੇ ਆ ਰਹੇ। ਪਰ ਹਾਂ, ਪੰਜਾਬ ਸਾਰਾ ਵੇਖ ਰਿਹਾ, ਕੋਈ ਵੀ ਚਾਹੇ ਕੋਈ ਕਰਪਸ਼ਨ ਆ, ਤਹਿਸੀਲਦਾਰਾਂ ਵਾਲਾ ਸਿਸਟਮ ਤੁਸੀਂ ਉਹ ਵੀ ਚੈੱਕ ਕਰ ਲਿਆ ਹੋਊਗਾ, ਜੇ ਆ ਨਸ਼ਿਆਂ ਵੱਲੋਂ ਤੁਸੀਂ ਆ ਵੇਖਿਆ ਹੋਊਗਾ ਘਰ ਜਿਸ ਤਰ੍ਹਾਂ ਢਹਿ ਰਹੇ ਨੇ, ਜਿਉਂ-ਜਿਉਂ ਜਿਹੜਾ ਵੀ ਕੋਈ ਗਲਤ ਕਰੂਗਾ, ਦੇਖੋ ਕਿਸੇ ਦੇ ਅੰਦਰ ਵੜ ਕੇ ਕੋਈ ਨਹੀਂ ਦੇਖ ਸਕਦਾ। ਪਰ ਹਾਂ, ਅੱਜ ਦੀ ਸਰਕਾਰ, ਅੱਜ ਦੇ ਸਮੇਂ ਪੰਜਾਬ ਦਾ ਮਾਹੌਲ ਇਹ ਆ, ਜਿਹੜਾ ਕੋਈ ਜਿਹੋ ਜੀ ਗਲਤੀ ਕਰਦਾ ਹੈ ਉਹਨੂੰ ਉਹੋ ਜੀ ਸਜ਼ਾ ਜਿਹੜੀ ਉਹਦੀ ਮਿਲਦੀ ਆ। ਮੈਂ ਆਪਦੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ ਵੀ ਜਿਹੜੇ ਸਾਡੇ ਬੱਚੇ ਭੁੱਲ ਗਏ ਨੇ, ਰਸਤਿਆਂ ਤੇ ਭਟਕ ਗਏ ਨੇ, ਉਹਨਾਂ ਨੂੰ ਵੀ ਆਪਾਂ ਸਹੀ ਰਸਤਿਆਂ ਤੇ ਲੈ ਕੇ ਆਈਏ।
ਮਜੀਠੀਆ ਨੇ ਸੋਸ਼ਲ ਮੀਡੀਆ ਤੇ ਆਪ ਆ ਕੇ ਤੇ ਅਹ, ਸਿੱਧਾ ਸਿੱਧਾ ਸੀਐਮ ਸਾਹਿਬ ਨੂੰ ਚੈਲੰਜ ਕੀਤਾ ਕਿ ਜਦੋਂ ਮੇਰਾ ਹੱਥ ਪੈ ਗਿਆ ਚੀਕਾਂ ਕਢਾਊਂ।
ਦੇਖੋ, ਹੱਥ ਦਾ ਤੇ ਨਹੀਂ ਪਤਾ ਹੁਣ ਕਦੋਂ ਪੈਂਦਾ ਇਹਦਾ, ਜੇ ਹੱਥ ਪੈਂਦਾ ਹੁੰਦਾ ਠੀਕ ਆ ਤੇ ਅੱਜ ਮੂੰਹ ਨਾਲ ਚੀਕਾਂ ਨਾ ਕਢਾਉਂਦੇ, ਫਿਰ ਕੰਮ ਨਾ ਕਢਾਉਂਦੇ। ਸੋ ਕਹਿਣ ਦਾ ਭਾਵ ਹਰ ਤੁਸੀਂ ਇਹ ਇੱਕ ਚੀਜ਼ ਦੇਖਿਆ ਕਰੋ, ਹਰ ਗੱਲ ਉਹ ਤੀਜੇ ਦਿਨ ਲਾਈਵ ਹੋਏ ਹੁੰਦੇ, ਤੀਜੇ ਦਿਨ ਲਾਈਵ ਹੋਏ ਹੁੰਦੇ। ਇਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਸਾਹਿਬ ਵੀ ਸਾਡੇ ਪਹਿਲਾਂ ਤਾਂ ਨਵੇਂ ਨਵੇਂ ਤੇ ਸਾਰਿਆਂ ਨੇ ਚੱਕਤਾ ਤੁਹਾਨੂੰ, ਉਹਨਾਂ ਨੂੰ ਵੀ ਬਹੁਤ ਜ਼ਿਆਦਾ, ਬਾਅਦ ਚ ਫਿਰ ਤੁਸੀਂ ਸਾਰੇ ਆਪ ਹੀ ਕਹਿਣ ਵੀ ਇਹ ਤੇ ਬੋਲੀ ਜਾਂਦਾ ਯਾਰ, ਰਹਿਣ ਦਿਓ। ਇਹ ਵੀ ਚੈਪਟਰ ਹੁਣ ਮੈਨੂੰ ਲੱਗਦਾ ਅੱਗੇ ਜਾਣ ਵਾਲਾ ਉਹ ਸਿਸਟਮ ਹੋਊਗਾ ਵੀ ਯਾਰ ਅੱਗੇ ਤੇ ਇੱਕ ਚੀਜ਼ ਵੇਖਿਓ, ਫੇਸਬੁੱਕ ਤੇ ਜਿਹੜਾ ਤੇ ਕੋਈ ਪੰਦਰਾਂ ਵੀਹ ਦਿਨਾਂ ਬਾਅਦ ਵੀਡੀਓ ਪਾਉਂਦਾ, ਫੋਟੋ ਪਾਉਂਦਾ, ਉਹਨੂੰ ਲਾਈਕ ਜ਼ਿਆਦਾ ਹੁੰਦੇ, ਜਿਹੜਾ ਰੋਜ਼ ਹੀ ਪਾਈ ਜਾਂਦਾ ਉਹਦੇ ਘੱਟ ਜਾਂਦੇ ਨੇ। ਸੋ
ਮੇਰੇ ਖਿਆਲ ਨਾਲ ਤੁਸੀਂ ਵੀ ਰਾਏ ਦਿੱਤੀ ਸੀ ਕਿ ਨਾ ਹੀ ਸੋਸ਼ਲ ਮੀਡੀਆ ਤੇ ਬਹੁਤੀਆਂ ਫੇਕ ਪੋਸਟਾਂ ਪਾਈਆਂ ਜਾਣ।
ਦੇਖੋ, ਮੈਂ ਮੈਂ ਇੱਕ ਗੱਲ ਜ਼ਰੂਰ ਕਹਿਣਾ, ਅਕਸਰ ਮੈਂ ਗੱਲ ਕਹਿਣਾ ਵਾ ਵੀ ਸੋਸ਼ਲ ਮੀਡੀਆ ਜੇ ਇਹਦੀ ਸਹੀ ਢੰਗ ਨਾਲ ਵਰਤੋਂ ਕਰਾਂਗੇ ਨਾ ਤੇ ਇਹਦੇ ਵਰਗਾ ਮੈਂ ਕਹਿ ਸਕਦਾ ਵੀ ਵਧੀਆ ਮੈਸੇਜ ਪਾਸ ਕਰਨ ਵਾਸਤੇ ਵੀ ਕੋਈ ਨਹੀਂ। ਪਰ ਕਹਿਣ ਦਾ ਭਾਵ ਹੈ ਇਹਨੂੰ ਹੁਣ ਨੈਗੇਟਿਵਿਟੀ 'ਚ ਜ਼ਿਆਦਾ ਲੈਣਾ ਸ਼ੁਰੂ ਕਰ ਦਿੱਤਾ। ਹਰ ਬੰਦਾ ਆਪਣੀ ਵਿਉਂਤਬੰਦੀ। ਹੁਣ ਮੈਂ ਆਪ ਜੀ ਨੂੰ ਪੁੱਛਣਾ ਚਾਹੁੰਦਾ, ਇੱਕ ਐਮਐਲਏ ਦਾ ਰੁਤਬਾ ਹੋਵੇ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਉਹ ਟਰਾਲੀ ਚੋਰੀ ਕਰ ਸਕਦਾ? ਮੈਂ ਤੁਹਾਨੂੰ ਕਹਿੰਦਾ ਤੁਸੀਂ ਆਪਣੇ ਅੰਦਰ ਝਾਤ ਮਾਰ ਕੇ ਵੇਖੋ, ਤੁਹਾਡਾ ਵੀ ਇੱਕ ਜ਼ਮੀਰ ਆ ਕਿ ਤੁਹਾਡੇ ਵਿੱਚੋਂ ਵੀ ਕੋਈ ਐਸਾ ਕੋਈ ਕੰਮ ਕਰ ਸਕਦਾ?
ਸ਼ੈਰੀ ਕਲਸੀ ਜੀ ਨੂੰ ਤੇ ਨਸੀਹਤ ਵੀ ਬੜੀ ਵਧੀਆ ਦੇ ਕੇ ਆਏ ਨੇ ਸਟੇਜ।
ਦੇਖੋ ਜੀ, ਸਭ ਤੋਂ ਪਹਿਲੇ ਤਾਂ ਮੈਂ ਧੰਨਵਾਦ ਕਰਦਾ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ, ਸਾਡੇ ਬ- ਅ, ਹਲਕੇ ਦੇ ਵਿਧਾਇਕ ਸਰਦਾਰ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਜੋ ਮੇਰੇ ਗੁਰੂ ਵੀ ਨੇ, ਔਰ ਸਾਡੇ ਅਰਵਿੰਦ ਕੇਜਰੀਵਾਲ ਪਾਰਟੀ ਸੁਪਰੀਮੋ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਇਤਿਹਾਸ ਕ੍ਰੀਏਟ ਕੀਤਾ, ਇੱਕ ਦਾਸ ਨੂੰ ਇੱਕ ਇੰਨੀ ਛੋਟੀ ਉਮਰ ਦੇ ਵਿੱਚ ਇਸ ਪਦਵੀ ਤੇ ਬਿਠਾ ਕੇ। ਔਰ ਮੈਂ ਬਟਾਲੇ ਦੀ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ ਜੀ।
ਆਗੂਆਂ ਤੇ ਵਰਕਰਾਂ ਦਾ ਬੜਾ ਜੋਸ਼ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਇਹ ਤੇ ਜੀ ਦੇਖੋ, ਜਿਸ ਤਰ੍ਹਾਂ ਸਾਡੇ ਗੁਰੂ ਜੀ ਨੇ ਬਟਾਲੇ ਤੋਂ ਲੈ ਕੇ ਪੰਜਾਬ ਦੇ ਵਿੱਚ ਆਪਣੀ ਮਿਹਨਤ ਦੇ ਨਾਲ ਆਪਣਾ ਨਾਂ ਰੋਸ਼ਨ ਕੀਤਾ ਹੈ, ਅਸੀਂ ਉਸ ਗੁਰੂ ਦੇ ਸਿਪਾਹੀ ਹਾਂ। ਜਿਸ ਤਰ੍ਹਾਂ ਸਾਡੇ ਗੁਰੂ ਨੇ ਆਪਣੇ ਬਟਾਲੇ ਤੋਂ ਪਹਿਲੇ ਐਮਐਲਏ ਬਣੇ ਨੇ, ਫਿਰ ਪੰਜਾਬ ਦੇ ਸਟੇਟ ਵਰਕਿੰਗ ਪ੍ਰੈਜ਼ੀਡੈਂਟ ਬਣੇ ਨੇ, ਅਸੀਂ ਤਾਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਹੈ। ਜਿੱਥੇ ਵੀ ਗਏ ਆਪਣੇ ਗੁਰੂ ਦੀ ਛਾਪ ਛੱਡੀ ਹੈ, ਤੇ ਜੇ ਗੁਰੂ ਨੇ ਸਾਡੀ ਛਾਪ ਇਮਾਨਦਾਰੀ ਦੀ, ਸੱਚੀ ਨੀਅਤ ਦੀ ਛੱਡੀ ਹੈ, ਤੇ ਅਸੀਂ ਵੀ ਉਸ ਤਰ੍ਹਾਂ ਦੀ ਛਾਪ ਛੱਡਾਂਗੇ।
ਅੱਜ ਅਹੁਦਾ ਸੰਭਾਲਿਆ ਵਾ, ਕੁਝ ਦਿਨਾਂ ਬਾਅਦ ਸੀਜ਼ਨ ਸ਼ੁਰੂ ਹੋ ਜਾਏਗਾ, ਮੰਡੀ ਦਾ ਦੌਰਾ ਕੀਤਾ ਹੋਏਗਾ, ਕੁਝ ਡਾਟਾ ਵੀ ਇਕੱਠਾ ਕੀਤਾ ਹੋਏਗਾ, ਸਟੱਡੀ ਕੀਤੀ ਹੋਏਗੀ, ਕੀ ਦੇਖਿਆ ਕਿਸਾਨਾਂ ਲਈ ਕੀ ਖਾਸ ਪ੍ਰੋਗਰਾਮ?
ਦੇਖੋ ਜੀ, ਇਸ ਚੀਜ਼ ਤੇ ਆਪਾਂ ਅ, ਵਾਅਦਾ ਕਰਦੇ ਹਾਂ ਕਿ ਜੋ ਕਿਸਾਨਾਂ ਨੂੰ ਪਿਛਲੇ ਅ, ਦਿੱਕਤਾਂ ਆਉਂਦੀਆਂ ਰਹੀਆਂ, ਜਿਹੜੀ ਝੋਨੇ ਦੀ ਫਸਲ ਨੂੰ ਲੈ ਕੇ, ਜੋ ਉਹਨਾਂ ਦੀ ਫਸਲਾਂ ਜੋ ਪੈਲੀਆਂ 'ਚ ਗਿੱਲੀ ਹੋ ਜਾਂਦੀ ਹੈ, ਉਹਦਾ ਰੇਟ ਪ੍ਰੋਪਰ ਨਹੀਂ ਮਿਲ ਪਾਉਂਦਾ, ਤੋਂ ਪਿਛਲੀ ਵਾਰ ਵੀ ਮਾਨਯੋਗ ਐਮਐਲਏ ਸਾਹਿਬ ਨੇ ਉਹਦੇ ਵਿੱਚ ਬੜਾ ਉਪਰਾਲਾ ਕਰਕੇ ਤਾਂ ਉਹਨਾਂ ਨੂੰ ਲਮਸਮ ਰੇਟ ਉਹਨਾਂ ਦਾ ਪੂਰਾ ਉਹਨਾਂ ਨੂੰ ਪੂਰਾ ਦ- ਦਵਾਇਆ ਵੀ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਰਹੇਗੀ, ਸਾਡੇ ਡਿਪਾਰਟਮੈਂਟ ਦੀ ਕੋਸ਼ਿਸ਼ ਰਹੇਗੀ ਕਿ ਐਮਐਲਏ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਉਹਨਾਂ ਦਾ ਜਿਹੜਾ ਮੰਡੀ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਆਉਂਦੀ ਹੈ, ਲੇਬਰ ਡਿਪਾਰਟਮੈਂਟ ਕੋਈ ਜਿਹੜੀ ਸਾਡੀ ਉਹਨਾਂ ਨੂੰ ਸਿਕਿਉਰਿਟੀ ਪ੍ਰਬੰਧ ਕੀਤਾ ਜਾਏ, ਔਰ ਹਰ ਤਰ੍ਹਾਂ ਦੀ ਆਪਾਂ ਮੁਸ਼ਕਿਲ ਦਾ ਹੱਲ ਕਰਾਂਗੇ।
ਇੱਕ ਚੀਜ਼ ਅਹ, ਦੇਖਿਆ ਜਾਂਦਾ ਚੇਅਰਮੈਨ ਸਾਹਿਬ ਕਿ ਰਸ਼, ਕਿਉਂਕਿ ਮੰਡੀ ਬਹੁਤ ਵੱਡੀ ਹੈ, ਪੂਰੇ ਡਿਸਟ੍ਰਿਕਟ 'ਚ ਇਹੋ ਹੀ ਮੰਡੀ ਇੱਕ ਵੱਡੀ ਹੈ। ਜਦੋਂ ਟਰਾਲੀਆਂ ਆਉਂਦੀਆਂ ਨੇ, ਸਭ ਤੋਂ ਪਹਿਲੀ ਦਿੱਕਤ ਇਹ ਹੋਈ ਹੈ ਕਿ ਪਾਰਕਿੰਗ ਪ੍ਰੋਪਰ ਉਹਨਾਂ ਨੂੰ ਵੇ ਨਹੀਂ ਮਿਲਦਾ। ਕੀ ਇਹਦੇ ਲਈ ਕੋਈ ਖਾਸ ਪ੍ਰਬੰਧ?
ਅੱਜ ਕੁਰਸੀ ਤੇ ਬੈਠਾ ਜ਼ਿੰਮੇਵਾਰੀ ਵਾਲੀ ਤੇ, ਟਾਈਮ ਦੇ ਦਿਓ, ਪਾਰਕਿੰਗ ਵੀ ਦੇ ਦੂੰਗਾ ਤੁਹਾਨੂੰ, ਸਭ ਕੁਝ ਹੀ ਦੇ ਦੂੰਗਾ ਜੀ।
ਇਹ ਜੀ ਇਹ ਦਫ਼ਤਰ ਮੇਰਾ ਨਹੀਂ ਹੈ, ਇਹ ਸਾਰੇ ਕਿਸਾਨ ਭਾਈਚਾਰਾ ਦਾ ਦਫ਼ਤਰ ਹੈ, ਸਾਡੇ ਲੇਬਰ ਯੂਨੀਅਨ ਦਾ ਦ- ਦਫ਼ਤਰ ਹੈ, ਸਾਡੇ ਆੜ੍ਹਤੀ ਭਾਈਚਾਰੇ ਦਾ ਦਫ਼ਤਰ ਹੈ। ਉਹਨਾਂ ਨੂੰ ਦਫ਼ਤਰ ਜਾਣ ਦੀ ਲੋੜ ਨਹੀਂ ਪਏਗੀ। ਅਸੀਂ ਅਫਸਰ ਨਾਲ ਲੈ ਕੇ, ਜਿੱਦਾਂ ਮਾਨਯੋਗ ਐਮਐਲਏ ਸਾਹਿਬ ਨੇ ਹਮੇਸ਼ਾ ਇਹੀ ਚੀਜ਼ ਸਿਖਾਈ ਹੈ ਕਿ ਪਬਲਿਕ 'ਚ ਜਾ ਕੇ ਕੰਮ ਕਰਨਾ, ਅਸੀਂ ਕਿਸਾਨਾਂ ਦੇ ਵਿੱਚ ਰਹਿ ਕੇ ਕੰਮ ਕਰਾਂਗੇ।
ਧੰਨਵਾਦ।
Thank you ਜੀ।
ਧੰਨਵਾਦ।
ਸ਼ਹਿਰ ਦੇ ਵਿੱਚ ਰੌਣਕਾਂ ਤਾਂ ਬਹੁਤ ਲੱਗੀਆਂ ਨੇ। ਸੋ ਗੱਲਬਾਤ ਕਰੀਏ ਆਪਾਂ, ਜਿਸ ਜਗ੍ਹਾ ਤੇ ਰੌਣਕਾਂ ਲੱਗੀਆਂ ਨੇ, ਦਾਣਾ ਮੰਡੀ ਦੇ ਵਿੱਚ ਰੌਣਕਾਂ ਲੱਗੀਆਂ ਨੇ, ਉਸ ਜਗ੍ਹਾ ਤੇ ਸਾਡੇ ਨਾਲ ਭੈਣਾਂ ਵੀ ਮੌਜੂਦ ਨੇ, ਇੱਥੇ ਕਾਫੀ ਸਾਰੇ ਵੀਰ ਵੀ ਮੌਜੂਦ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਰੌਣਕ ਦਾ ਕਾਰਨ ਕੀ ਹੈ। ਹਾਂਜੀ ਮੈਮ, ਕੀ ਨਾਮ ਤੁਹਾਡਾ?
ਮੇਰਾ ਨਾਮ ਯੋਗਿਤਾ।
ਅੱਜ ਪਹੁੰਚੇ ਹੋ, ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਅਸੀਂ ਦਾਣਾ ਮੰਡੀ ਪਹੁੰਚੇ ਹਾਂ। ਅੱਜ ਸਾਡੇ ਬੱਚੇ ਮਾਨਿਕ ਮਹਿਤਾ ਦੀ ਚੇਅਰਮੈਨ ਦੀ ਤਾਜਪੋਸ਼ੀ ਹੋਣ ਜਾ ਰਹੀ ਹੈ ਤੇ ਉਹਦੀ ਖੁਸ਼ੀ ਵਿੱਚ ਅਸੀਂ ਅੱਜ ਸਾਰੇ ਪਹੁੰਚੇ ਹਾਂ।
ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਬਹੁਤ ਜ਼ਿਆਦਾ ਉਤਸ਼ਾਹ, ਸਾਨੂੰ ਵੀ ਨਾਲ ਹੀ ਉਤਸ਼ਾਹ ਹੈਗਾ ਕਿ ਸਾਡਾ ਬੱਚਾ ਇਸ ਕਾਮਯਾਬੀ ਤੇ ਪਹੁੰਚਿਆ, ਸਾਨੂੰ ਬਹੁਤ ਖੁਸ਼ੀ ਹੈ।
ਸਾਡੇ ਨਾਲ ਇੱਥੇ ਮਾਨਕ ਮਹਿਤਾ ਜੀ ਦੀ ਮਾਤਾ ਜੀ ਵੀ ਮੌਜੂਦ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਜਗ੍ਹਾ ਤੇ ਆ ਕੇ ਉਹਨਾਂ ਨੂੰ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਹੈ। ਸੋ ਉਹਨਾਂ ਦਾ ਬੇਟਾ ਜਿਹੜਾ ਹੈ ਅੱਜ ਬੁਲੰਦੀਆਂ ਨੂੰ ਛੂਹਣ ਜਾ ਰਿਹਾ ਹੈ। ਕੀ ਕਹਿਣਾ ਚਾਹੁੰਦੇ ਹੋ?
ਬਸ ਬਹੁਤ ਮਨ ਨੂੰ ਖੁਸ਼ੀ ਹੁੰਦੀ ਵੀ ਹੈ ਔਰ ਇੰਨਾ ਨਹੀਂ ਸੀ ਸਮਝਿਆ ਵੀ ਅਸੀਂ ਇਸ ਮੁਕਾਮ ਤੇ ਪਹੁੰਚ ਜਾਵਾਂਗੇ ਜਿਸ ਮੁਕਾਮ ਤੇ ਪਹੁੰਚੇ ਹਾਂ। ਬਾਕੀ ਚਲੋ।
ਲੋਕਾਂ ਦਾ ਬੜਾ ਸਹਿਯੋਗ ਹੈ ਨਾ।
ਹਾਂਜੀ ਹਾਂਜੀ, ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਹੈ। ਉਹਨਾਂ ਦੇ ਸਹਿਯੋਗ ਨਾਲ ਹੀ ਸਭ ਕੁਝ ਹੋਇਆ। ਪੂਰਾ ਆਸ਼ੀਰਵਾਦ ਦਿੱਤਾ ਹੈ ਮੇਰੀ ਮਾਤਾ ਨੇ, ਮੇਰੀ ਭੈਣਾਂ ਨੇ, ਸਭ ਨੇ ਆ ਕੇ ਪੂਰਾ ਉਹਦਾ ਸਹਿਯੋਗ ਦਿੱਤਾ ਹੈ, ਆਸ਼ੀਰਵਾਦ ਦਿੱਤਾ ਹੈ, ਜਿਸ ਇਸ ਬੁਲੰਦੀ ਤੱਕ ਪਹੁੰਚ ਗਿਆ ਉਹ।
ਹਮੇਸ਼ਾ ਹੀ ਜਿਹੜੇ ਛੋਟੀ ਅ, ਉਮਰ ਦੇ ਨਹੀਂ ਸੀ ਅੱਜ ਤੱਕ ਲੀਡਰ ਲੱਭਦੇ, ਹਮੇਸ਼ਾ ਵੱਡੀ ਉਮਰ ਦੇ ਇਸ ਦੇ ਲੀਡਰ ਲੱਭਦੇ ਸੀ, ਪਰ ਅੱਜ ਕੱਲ ਆਮ ਆਦਮੀ ਪਾਰਟੀ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਜੇ ਤੁਸੀਂ ਸ਼ੈਰੀ ਕਲਸੀ ਦੀ ਐਮਐਲਏ ਦੀ ਗੱਲ ਕਰੋ ਤਾਂ ਉਹ ਵੀ ਬਹੁਤ ਛੋਟੇ ਜਿਹੀ ਉਮਰ ਦੇ ਨੇ, ਹੈਨਾ? ਤੇ ਇਸੇ ਤਰ੍ਹਾਂ ਅੱਜ ਮਾਨਕ ਮਹਿਤਾ ਜੀ ਨੇ, ਉਹਨਾਂ ਦੀ ਵੀ ਕਾਫੀ ਏਜ ਛੋਟੀ ਆ। ਇਹਦੇ ਬਾਰੇ ਤੁਹਾਨੂੰ ਪਤਾ, ਮਤਲਬ ਇੱਕ ਛੋਟੇ ਬੰਦੇ ਨੇ ਮਤਲਬ ਆਪਣੀ ਪਾਵਰ ਸੰਭਾਲ ਲੈਣੀ?
ਦੇਖੋ ਜੀ, ਇਹ ਤੇ ਬਹੁਤ ਮਿਹਨਤ ਕੀਤਾ, ਸਟਰਗਲ ਬਹੁਤ ਕੀਤਾ ਦੋਨਾਂ ਨੇ, ਸ਼ੈਰੀ ਕਲਸੀ ਨੇ ਵੀ, ਇਹਨਾਂ ਨੇ ਬਹੁਤ ਸਟਰਗਲ ਕੀਤਾ ਹੈਗਾ ਜਿਸ ਇਸ ਮੁਕਾਮ ਤੇ ਪਹੁੰਚੇ ਇੰਨਾ ਸਟਰਗਲ ਕਰਕੇ। ਸਭ ਮਿਹਨਤ, ਇੰਨੀ ਜ਼ਿਆਦਾ ਮਿਹਨਤ ਕੀਤੀ, ਦਿਨ ਰਾਤ ਉਹਨਾਂ ਨੇ ਦੇਖਿਆ ਵੀ ਨਹੀਂ ਦੇਖਿਆ ਉਹਨਾਂ ਨੇ, ਦਿਨ ਰਾਤ ਇੱਕ ਕਰਤਾ ਉਹਨਾਂ ਨੇ ਆਪਣੀ ਇੰਨੀ ਮਿਹਨਤ ਕਰ ਕਰਕੇ। ਬਾਕੀ
ਕੁਝ ਇਹੋ ਜਿਹੀ ਸਾਨੂੰ ਗੱਲ ਸੁਣਾਓ ਮਾਨਕ ਜੀ ਦੀ ਜਿਹੜੀ ਉਹਨਾਂ ਨੇ ਬਚਪਨ ਚ ਕੁਝ ਕੁਛ ਕੀਤਾ।
ਬਚਪਨ 'ਚ ਇਹਨੂੰ ਬਹੁਤ ਹੀ ਸ਼ੌਕ ਹੈ ਸੀ ਕੋਈ ਮਾਡਲਿੰਗ ਕਰਨੇ, ਸ਼ੋਅ ਕਰਨੇ, ਸਟੇਜ ਦੇ ਸ਼ੋਅ ਕਰਨੇ, ਇਹਨੂੰ ਬਹੁਤ ਜ਼ਿਆਦਾ ਸ਼ੌਕ ਹੈਗਾ ਸੀ। ਮਾਡਲਿੰਗ ਵੀ ਗਿਆ ਹੈ, ਇਹਨੇ ਆਪਣਾ ਗਾਣਾ ਵੀ ਰਿਲੀਜ਼ ਕੀਤਾ ਹੈ। ਫਿਰ ਇਹਨੇ ਕੁਛ ਨਾ ਕੁਛ ਇਹਨੂੰ ਬੜੀ ਲਗਨ ਲੱਗੀ ਰਹਿੰਦੀ ਸੀ, ਮੈਂ ਕੁਛ ਨਾ ਕੁਛ ਕਰ ਲਵਾਂ। ਰਾਮਲੀਲਾ 'ਚ ਵੀ ਇਹਨੇ ਸਭ ਕੁਛ ਕੀਤਾ ਹੈਗਾ।
ਬਸ ਫਿਰ ਇੱਧਰ ਪਤਾ ਨਹੀਂ ਸੀ ਸ਼ੈਰੀ ਕਲਸੀ ਉਹਨਾਂ ਨੇ ਇੱਧਰ ਲੈ ਜਾਣਾ ਇਹਨੂੰ, ਸਾਨੂੰ ਨਹੀਂ ਸੀ ਪਤਾ ਵੀ ਇੱਧਰ ਚੱਲ ਜਾਣਾ ਨੇ। ਅਸੀਂ ਕਦੀ ਦੇਖਿਆ ਨਹੀਂ ਸੀ ਪੋਲਿਟਿਕਸ, ਕਦੀ ਗਏ ਨਹੀਂ ਸੀ ਹੈਗੇ। ਬਸ ਉਹਨਾਂ ਦੀ ਆਏ ਆ, ਇਹਨੂੰ ਨਾਲ ਲੈ ਕੇ ਗਏ ਆ, ਬਸ ਫਿਰ ਉਹਨਾਂ ਦੇ ਨਾਲ ਲੱਗਿਆ ਰਿਹਾ। ਉਹ ਤੇ ਇਹਦੇ ਉਸਤਾਦ ਜੀ ਹੈਗੇ ਆ, ਬਸ ਉਹ ਜੋ ਉਸਤਾਦ ਜੀ ਨੇ ਜੋ ਕਹਿ ਦੇਣਾ ਬਸ ਠੀਕ ਹੈ।
Thank you.
ਹਾਂਜੀ।
ਕੁਝ ਤਸਵੀਰਾਂ ਆਪਾਂ ਤੁਹਾਡੇ ਨਾਲ ਅੱਗੇ ਤੋਂ ਵੀ ਸ਼ੇਅਰ ਕਰਾਂਗੇ, ਜਿਹੜੀਆਂ ਕਿ ਇੱਥੇ ਬੜੀਆਂ ਰੌਣਕਾਂ ਲੱਗੀਆਂ ਨੇ, ਬਹੁਤ ਜ਼ਿਆਦਾ ਉਤਸ਼ਾਹ ਹੈ ਲੋਕਾਂ 'ਚ ਤੇ ਬਹੁਤ ਹੀ ਦੇਖਣ ਨੂੰ ਕੁਝ ਮਿਲ ਰਿਹਾ ਹੈ। ਸੋ ਸਾਡੇ ਨਾਲ ਇੱਥੇ ਭੈਣਾਂ ਤਾਂ ਮੌਜੂਦ ਨਹੀਂ ਸੀ, ਆਪਾਂ ਜ਼ਰੂਰ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਏ ਤੇ ਕੁਝ ਵੀਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਨੀ ਚਾਹਾਂਗੇ। ਹਾਂਜੀ ਮੈਮ, ਕੀ ਨਾਮ ਤੁਹਾਡਾ?
ਸੀਆ।
ਸੀਆ ਜੀ, ਅੱਜ ਤੁਸੀਂ ਇੱਥੇ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਖੁਸ਼ੀ ਹੈ, ਸਾਡਾ ਭਰਾ ਇੰਨੀ ਵੱਡੀ ਅਹੁਦੇ ਤੇ ਪਹੁੰਚਿਆ ਹੈ। ਬਹੁਤ ਸਾਨੂੰ ਖੁਸ਼ੀ ਹੋ ਰਹੀ ਹੈ। ਸਾਨੂੰ ਇਦਾਂ ਲੱਗ ਰਿਹਾ ਕਿ ਅਸੀਂ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ ਉਹਨਾਂ ਨੂੰ ਮਿਲ ਕੇ, ਉਹਨਾਂ ਨੂੰ ਦੇਖ ਕੇ। ਇੰਨੀ ਰੌਣਕ ਲੱਗੀ ਹੋਈ ਹੈ, ਉਹਨਾਂ ਨੂੰ ਵੇਖਣ ਸਾਰੇ ਆ ਰਹੇ ਆ, ਸਾਰੇ ਮਿਲ ਰਹੇ ਆ। ਕੋਈ ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਸਾਰੇ ਕਹਿ ਰਹੇ ਕਿ ਬਹੁਤ ਅੱਛਾ ਫੀਲ ਹੋ ਰਿਹਾ। ਛੋਟੀ ਜਿਹੀ ਉਮਰ ਵਿੱਚ ਉਹਨਾਂ ਨੇ ਬਹੁਤ ਸਾਰੀ ਮਿਹਨਤ ਕੀਤੀ ਹੈ। ਰਾਤ ਰਾਤ ਭਰ ਉਹ ਘਰ ਨਹੀਂ ਆਉਂਦੇ ਸੀ, ਸਾਰੀ ਸਾਰੀ ਰਾਤ ਸ਼ੈਰੀ ਬਾਜੀ ਦੇ ਨਾਲ ਰਹਿੰਦੇ ਸੀ, ਮਿਹਨਤ ਕਰਦੇ ਸੀ ਉਹਨਾਂ ਦੇ ਨਾਲ। ਅੱਜ ਉਹਨਾਂ ਨੂੰ ਮਿਹਨਤ ਦਾ ਫਲ ਮਿਲ ਗਿਆ ਹੈ।
Thank you. Cameraman Sanjeev ਦੇ ਨਾਲ ਸੀਮਾ ਬੰਦੇ ਦੀ ਖਾਸੀ ਰਿਪੋਰਟ। ਧੰਨਵਾਦ ਜੀ।